ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਮਿਰਜ਼ੇ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਬੱਚੀ ਕੋਲੇ ਆਹ ਝੋਟੀ 20 ਕੁ ਦਿਨਾਂ ਦੀ ਸੂਈ, ਮਗਰ ਕੱਟੀ, ਦੁੱਧ 11 ਕਿਲੋ ਆ, 10 ਕਿਲੋ ਤੱਕੜੀ ਤੇ ਰੱਖ ਕੇ ਲੈ ਜਾਓ ਵੀਰ ਕਹਿੰਦਾ, ਤੇ ਓਕੇ ਰਿਪੋਰਟ ਆ। 1,12,000 ਦੀ ਮੋਹਰਾ ਦੀ ਚੰਗੀ ਕੱਟੀ ਮੁਕਤਸਰ ਏਰੀਏ। ਮਗਰ ਵੀ ਆ ਜੈਡ ਬਲੈਕ ਕੱਟੀ, ਤੋਰ ਤਾਰ ਕੇ ਵਿਖਾਈ ਆ ਵੀਡੀਓ ਚ, ਚੋਣ 100 ਦਾ 100। ਆ ਆ ਗਈ ਨੀਲੀ ਰਾਵੀ ਦੀ, ਇਹਦੇ ਮਗਰ ਵੀ ਕੱਟੀ ਸੱਜਣੋ, 1.5 ਤੋਂ 2 ਮਹੀਨਿਆਂ ਦਾ ਸੂਆ, ਮਗਰ ਕੱਟੀ, ਚੋਣ ਚਾਣਾ ਗੱਲਾਂ ਬਾਤਾਂ ਹੋਈਆਂ, ਇਹ ਵੀ 100 ਦੀ 100। ਦੁੱਧ 10 ਕਿਲੋ ਆ, ਵੀਰ ਕਹਿੰਦਾ 9 ਮੰਨ ਕੇ, ਮੈਂ ਕਿਹਾ ਵੀ ਤੂੰ 8 ਕਿਲੋ ਹੀ ਤੱਕੜੀ ਤੇ ਰੱਖ ਕੇ ਦੇ ਦੀਂ। ਕਹਿੰਦਾ ਓਕੇ ਰਿਪੋਰਟ ਆ, ਜਿਹੜਾ ਮਰਜ਼ੀ ਭੈਣ ਭਰਾ ਭਾਵੇਂ 6 ਡੰਗ ਚਵਾਈ ਕਰ ਲੇ। 78,000, 78,000, ਯੈਸ ਨੋ। ਆ ਆ ਗਈ ਬੜੇ ਵੱਡੇ ਢਾਂਚੇ ਦੀ ਮੈਂਹ ਸੱਜਣੋ, ਦੂਜਾ ਸੂਆ ਝੋਟੀ, ਦੁੱਧ 11 ਕਿਲੋ ਆ, 10 ਕਿਲੋ ਤੱਕੜੀ ਤੇ ਰੱਖ ਕੇ ਲੈ ਜਾਓ, ਮਗਰ ਕੱਟੀ। ਧੰਨਵਾਦ ਸ਼ਾਰਟ ਵੀਡੀਓ।